ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਕੁਛ ਕੁ ਭੇਡ ਚਾਲ ਲੋਕਾਂ ਦੀ ਗੱਲ ਕਰਨ ਜਾ ਰਿਹਾ, ਗੁੱਸਾ ਤਾਂ ਕਰਨਗੇ ਉਹ। ਰਾਜਾ ਸਾਹਿਬ ਸਾਡੇ ਕੋਲੋਂ ਗੁਰਦੁਆਰਾ ਇੱਥੋਂ 120 ਕਿਲੋਮੀਟਰ ਹੋਣਾ, ਤੇ ਲੋਕ ਹੁੰਮ ਹੁਮਾ ਕੇ ਗੱਡੀਆਂ ਲਿਜਾ ਕੇ ਤੇਲ ਪਵਾ ਕੇ ਜਾਂਦੇ ਨੇ। ਮੈਂ ਉਹ ਕਹਿਣਾ ਵੀ ਉਹਨਾਂ ਦਾ ਥੋੜਾ 0% ਫਾਇਦਾ ਜਾਣ ਦਾ। ਪੁੱਛੋ ਕਿਵੇਂ ਜੀ? ਹੁਣ ਦੇਖੋ, ਲੋਕ ਹੈਗੇ ਨੇ ਬਾਹਲੇ ਜ਼ਿਆਦਾ ਸਵਾਰਥੀ। ਜਿਹੜਾ ਬੰਦਾ ਪਿੰਡ ਦੇ ਗੁਰਦੁਆਰੇ ਵਿੱਚ ਸਾਰਾ ਸਾਲ ਮੱਥਾ ਨਹੀਂ ਟੇਕਣ ਜਾਂਦਾ, ਉਹ ਵੀ ਕਹਿੰਦੇ ਗੁਰਦੁਆਰੇ ਉੱਥੇ ਰਾਜਾ ਸਾਹਿਬ ਜਾਂਦਾ ਹੈ। ਤੇ ਇੱਕ ਇੱਥੋਂ ਅੜੀਸਰ ਗੁਰਦੁਆਰਾ, ਲੋਕਾਂ ਨੇ ਉਹਦਾ ਇਤਿਹਾਸ ਹੀ ਉਹ ਬਦਲਤਾ, ਰੁੱਖ ਬਦਲਤਾ। ਮਤਲਬ ਕਿ ਅੜੀਸਰ ਗੁਰਦੁਆਰੇ ਗੁਰੂ ਸਾਹਿਬ ਦਾ ਘੋੜੇ ਨੇ ਜਿੱਦ ਕੀਤੀ ਸੀ ਕਿ ਵੀ ਅਸੀਂ ਵੀ ਇਹ ਤੰਬਾਕੂ ਦੇ ਖੇਤ ਵਿੱਚ ਦੀ ਮੈਂ ਨਹੀਂ ਲੰਘਣਾ, ਤੇ ਉੱਥੇ ਤੰਬਾਕੂ ਬੀਜਿਆ ਸੀਗਾ। ਇਹਦਾ ਮਤਲਬ ਕੀ ਹੈ ਵੀ ਆਪਾਂ ਨੂੰ ਤੰਬਾਕੂ ਤੋਂ ਵਰਜਿਤ ਹੈ, ਠੀਕ ਹੈ। ਪਰ ਉੱਥੇ ਜਾਣ ਵਾਲੇ ਲੋਕ ਜਿਹੜੇ 50% ਮੈਨੂੰ ਲੱਗਦਾ ਸਾਰੇ ਕੂੜ ਲਿਪਾਂ ਲਾਉਣ ਵਾਲੇ ਨੇ। ਤੇ ਉੱਥੇ ਉਹਦਾ ਇਤਿਹਾਸ ਕੀ ਬਦਲਤਾ, ਉੱਥੇ ਜਾਂਦੇ ਨੇ ਲੋਕ ਵੀ ਇੱਥੇ ਕਹਿੰਦੇ ਉੱਥੇ ਅੜੀਆਂ ਭੰਨੀਆਂ ਜਾਂਦੇ ਨੇ, ਮਤਲਬ ਉੱਥੇ ਸਾਰੇ ਕੰਮ ਆਪਣੇ ਪੂਰ ਚੜ੍ਹਦੇ ਨੇ। ਲੋਕ ਉੱਥੇ ਵੀਜ਼ੇ ਲਵਾਉਣ ਲਈ ਜਾਂਦੇ ਨੇ, ਲੋਕ ਉੱਥੇ ਵਿਆਹ ਕਰਾਉਣ ਲਈ ਜਾਂਦੇ ਨੇ, ਲੋਕ ਉੱਥੇ ਬੱਚਾ ਪੈਦਾ ਕਰਾਉਣ ਵਾਸਤੇ ਜਾਂਦੇ ਨੇ ਵੀ ਸਾਡਾ ਬੱਚਾ ਪੈਦਾ ਹੋ ਜੇ, ਕੋਈ ਮੁੰਡਾ ਹੋ ਜੇ, ਕੁੜੀ ਹੋ ਜੇ ਜਾਂ ਕੁਝ ਵੀ। ਮੈਂ ਨਾ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ, ਆਪਦੇ ਸਵਾਰਥ ਲਈ ਗੁਰਦੁਆਰੇ ਜਾਂਦੇ ਹੋ ਤੁਸੀਂ। ਗੁਰਦੁਆਰੇ ਜਾਣਾ, ਆਪਦੇ ਪ੍ਰੇਮ 'ਚ ਜਾਓ, ਮੱਥਾ ਟੇਕਣ ਜਾਓ, ਸੰਗਤ ਕਰੋ, ਠੀਕ ਹੈ। ਇਤਿਹਾਸ ਜਾਣੋ, ਇਤਿਹਾਸ ਗੁਰਦੁਆਰੇ 'ਚ ਦੇਖੋ, ਉੱਥੇ ਜਾਓ ਸਾਰਿਆਂ ਦੇ, ਤੇ ਗੋਲਕ ਸਾਹਿਬ ਰੱਖੀ ਹੁੰਦੀ ਆ, ਉੱਥੇ ਸੇਵਾ ਵੀ ਕਰੋ ਤਾਂ ਕਿ ਗੁਰਦੁਆਰਿਆਂ ਦੀ ਸਾਂਭ ਸੰਭਾਲ ਹੋ ਸਕੇ, ਠੀਕ ਹੈ। ਪਰ ਆਪਦੇ ਸਵਾਰਥ ਲਈ ਜਾਣਾ ਇਹ ਬਹੁਤ ਗਲਤ ਗੱਲ ਹੈ। ਭੇਡ ਚਾਲ ਨਾ ਚਲਾਓ। ਇੱਕ ਹੁਣ ਰਾਜਾ ਸਾਹਿਬ ਲੋਕ ਜਾਂਦੇ ਨੇ, ਕਹਿੰਦੇ ਸਾਡਾ ਕੰਮ ਚੱਲ ਪੈਂਦਾ ਜੀ ਉੱਥੇ ਜਾ ਕੇ। ਕਮਾਲ ਦੀ ਗੱਲ ਹੈ, ਆਪਦੇ ਗੁਰਦੁਆਰੇ ਗੁਰੂ ਗ੍ਰੰਥ ਸਾਹਿਬ ਜਿਹੜਾ ਉਹ ਅਲੱਗ ਹੈ, ਉਹ ਤੁਹਾਡਾ ਕੰਮ ਰੋਕਦਾ। ਸੋ ਥੋੜਾ ਜਿਹਾ ਗੁਰਬਾਣੀ ਨੂੰ ਸਮਝੋ, ਵਿਚਾਰੋ। ਸਿੱਖਾਂ ਕੋਲ ਬਹੁਤ ਵੱਡਾ ਖਜ਼ਾਨਾ ਹੈ ਇਤਿਹਾਸ ਦਾ ਤੇ ਗੁਰਬਾਣੀ ਦਾ। ਗੁਰਬਾਣੀ ਆਪਾਂ ਨੂੰ ਪੈਰ ਪੈਰ ਤੇ ਸਮਝਾਉਂਦੀ ਹੈ। ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾਂ। ਤੁਹਾਡਾ ਮਨ ਹੀ ਮੰਦਰ ਹੈ, ਇਹਦੇ ਅੰਦਰ ਅਰਦਾਸ ਕਰੋ, ਠੀਕ ਹੈ। ਘਟ ਜਾਣੀ ਕਿ ਸਰੀਰ, ਇਹੀ ਤੁਹਾਡਾ ਤੀਰਥ ਹੈ ਤੇ ਇਹਨੂੰ ਸਾਂਭੋ, ਨਸ਼ਾ ਪੱਤਿਆਂ ਤੋਂ ਦੂਰ ਰਹੋ, ਗੁਰਬਾਣੀ ਪੜ੍ਹੋ, ਕੀਰਤਨ ਸੁਣੋ, ਸਾਰਾ ਕੁਛ ਤੁਹਾਡਾ ਇੱਥੇ ਹੀ ਆ। ਧੰਨਵਾਦ ਸਾਰਿਆਂ ਦਾ।